Bollywood 'ਚ Entry ਲੈਂਦੇ ਹੀ ਛਾ ਗਈ ਹੈ ਇਹ Punjabi Actress. ਹਰ ਇੱਕ ਗਾਣੇ ਦੇ ਉੱਤੇ, ਫਿਲਮਾਂ ਦੇ ਟੀਜ਼ਰ ਟ੍ਰੇਲਰ ਦੇ ਉੱਤੇ ਮਿਲ ਰਹੇ ਨੇ ਮਿਲੀਅਨਸ ਵਿਊਜ਼। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਜਿਹੜੀ Punjabi Actress ਦੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਇੱਕ ਸਮੇਂ ਤੇ ਇਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੀ ਫਿਲਮਾਂ ਦੇ ਨਾਲ, ਅਦਾਕਾਰੀ ਨਾਲ ਔਰ ਖੂਬਸੂਰਤੀ ਦੇ ਨਾਲ ਧਮਾਲ ਮਚਾਈ ਗਈ ਸੀ ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਇਹ ਐਕਟਰੈਸ Bollywood ਦੇ ਵਿੱਚ ਖੂਬ ਧਮਾਲ ਮਚਾਉਂਦਿਆਂ ਹੋਇਆਂ, ਨਾਮ ਕਮਾਉਂਦਿਆਂ ਹੋਇਆਂ, ਸ਼ੋਹਰਤ ਕਮਾਉਂਦਿਆਂ ਹੋਇਆਂ ਨਜ਼ਰ ਆ ਰਹੀ ਹੈ। ਇਹ ਕੋਈ ਹੋਰ ਨਹੀਂ ਹੈ ਬਲਕਿ ਹੈ ਜੀ Sonam Bajwa, ਜਿਨ੍ਹਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਤੇ ਹਿੱਟ ਫਿਲਮਾਂ ਇਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਤੇ ਇਹਨਾਂ ਨੂੰ ਪੰਜਾਬੀ ਇੰਡਸਟਰੀ ਦੀ ਟੌਪ ਐਕਟ੍ਰੈਸਸ ਦੇ ਵਿੱਚ ਸ਼ੁਮਾਰ ਕੀਤਾ ਗਿਆ। ਅੱਜ ਦੇ ਸਮੇਂ ਦੇ ਵਿੱਚ Sonam Bajwa Bollywood ਦੇ ਬਹੁਤ ਸਾਰੇ ਪ੍ਰੋਜੈਕਟਸ ਕਰ ਰਹੀ ਹੈ ਤੇ ਬਹੁਤ ਸਾਰੇ ਪ੍ਰੋਜੈਕਟਸ ਉਹਨਾਂ ਦੇ ਰਿਲੀਜ਼ ਵੀ ਹੋ ਚੁੱਕੇ ਹਨ, ਜਿਵੇਂ ਬਾਗੀ 4, ਹਾਊਸਫੁੱਲ 5, ਇਹ ਫਿਲਮਾਂ ਦੇ ਵਿੱਚ ਉਹਨਾਂ ਦੀ ਐਕਟਰੈਸ ਦੀ ਅਦਾਕਾਰੀ ਨੂੰ ਵੇਖਿਆ ਗਿਆ ਸੀ। ਤੇ ਹੁਣ ਇੱਕ ਹੋਰ ਫਿਲਮ ਜੋ ਕਿ Bollywood ਦੀ ਫਿਲਮ ਹੈ, ਇਸ ਫਿਲਮ ਨੂੰ ਲੈ ਕੇ Sonam Bajwa ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਨੇ ਤੇ ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ, ਜੋ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਉਹਨਾਂ ਦੀਆਂ ਖੂਬਸੂਰਤ ਤਸਵੀਰਾਂ ਨੂੰ ਵੇਖਣਾ ਪਸੰਦ ਕਰਦੀ ਹੈ। ਤੇ ਇਸ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਵੀ ਬਹੁਤ ਸਾਰੇ ਸਿੰਗਰਸ, ਆਰਟਿਸਟ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਜੀ ਖਾਨ, ਜੋ ਕਿ ਅਕਸਰ Sonam Bajwa ਦੀ ਹਰ ਇੱਕ ਫੋਟੋ ਦੇ ਉੱਤੇ ਕਮੈਂਟ ਕਰਦੇ ਹੋਏ ਨਜ਼ਰ ਆਉਂਦੇ ਆ। ਪਰ ਜੇਕਰ Sonam Bajwa ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਉਹ Bollywood ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ, ਜੋ ਕਿ ਉਹਨਾਂ ਦੀ ਅਪਕਮਿੰਗ ਫਿਲਮ ਦੇ ਸ਼ੂਟ ਦੇ ਦੌਰਾਨ ਦੀਆਂ ਸੀਗੀਆਂ। ਇਸ ਦੇ ਵਿੱਚ Sonam Bajwa ਬੇਹੱਦ ਖੂਬਸੂਰਤ ਲੱਗ ਰਹੀ ਹੈ ਤੇ ਤਸਵੀਰਾਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹਨਾਂ ਦੇ ਵਿੱਚ Sonam Bajwa ਨੇ ਹੱਥਾਂ ਦੇ ਉੱਤੇ ਆਲਤਾ ਲਗਾਇਆ ਹੋਇਆ ਤੇ ਸਲਾਮ ਕਰਦਿਆਂ ਹੋਇਆ ਨਜ਼ਰ ਆ ਰਹੀ ਹੈ। ਹਰੇ ਅਤੇ ਸੁਨਹਿਰੀ ਰੰਗ ਦੇ ਰਵਾਇਤੀ ਪਹਿਰਾਵੇ ਦੇ ਵਿੱਚ ਉਹ ਸਿਰਫ ਇੱਕ ਨਜ਼ਰ ਨਾਲ ਪ੍ਰਸ਼ੰਸਕਾਂ ਦੇ ਉੱਤੇ ਜਾਦੂ ਕਰਦੇ ਹੋਇਆ ਦਿਖਾਈ ਦੇ ਰਹੀ ਹੈ। ਇਹਨਾਂ ਤਸਵੀਰਾਂ ਨੂੰ ਵੇਖ ਕੇ ਪਤਾ ਲੱਗਦਾ ਹੈ ਕਿ ਇਹ ਸ਼ੂਟਿੰਗ ਦੇ ਦੌਰਾਨ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਐਕਟਰੈਸ ਦਾ ਡਾਂਸ ਜੋ ਆ ਇਸ ਦੇ ਵਿੱਚ ਨਜ਼ਰ ਆਵੇਗਾ ਤੇ ਇਹਨਾਂ ਤਸਵੀਰਾਂ ਦੇ ਵਿੱਚ ਐਕਟਰੈਸ ਜੋ ਆ ਬੈਕਗ੍ਰਾਉਂਡ ਡਾਂਸਰਸ ਦੇ ਨਾਲ ਬੈਠੀ ਹੋਈ ਹੈ ਤੇ ਇੱਕ ਕਲੋਜ਼ ਅਪ ਵੀ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ ਸੀਗਾ। ਇਹਨਾਂ ਤਸਵੀਰਾਂ ਦੇ ਨਾਲ ਹੀ ਇੱਕ ਮੈਸੀ ਹੇਅਰ ਸਟਾਈਲ, ਗੁਲਾਬੀ ਕੱਪੜੇ, ਭਾਰੀ ਗਹਿਣੇ ਤੇ ਚਿਹਰੇ ਉੱਤੇ ਮਾਸੂਮੀਅਤ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਅਜਿਹੀ ਮਾਸੂਮੀਅਤ ਦੇ ਉੱਤੇ ਕੌਣ ਨਹੀਂ ਫਿਦਾ ਹੋਵੇਗਾ। Sonam Bajwa ਦੀ ਗੱਲ ਕਰੀਏ ਤਾਂ ਬਹੁਤ ਜਲਦ ਉਹ ਇੱਕ ਦੀਵਾਨੇ ਕੀ ਦੀਵਾਨੀਅਤ ਦੇ ਨਾਲ ਹਰਸ਼ਵਰਧਨ ਰਾਣੇ ਦੇ ਆਪੋਜ਼ਿਟ ਨਜ਼ਰ ਆਵੇਗੀ। ਤਾਂ ਹਰਸ਼ਵਰਧਨ ਰਾਣੇ, ਜਿਨ੍ਹਾਂ ਦੀ ਫਿਲਮ ਸਨਮ ਤੇਰੀ ਕਸਮ ਬਹੁਤ ਜ਼ਿਆਦਾ ਫੇਮਸ ਹੋਈ ਸੀਗੀ, ਇਹ ਵੀ ਇੱਕ ਲਵ ਸਟੋਰੀ ਸੀਗੀ, ਤਾਂ ਇੱਕ ਦੀਵਾਨੇ ਕੀ ਦੀਵਾਨੀਅਤ ਵੀ ਇੱਕ ਲਵ ਸਟੋਰੀ ਹੈ। ਜੇਕਰ ਇਸ ਫਿਲਮ ਦੇ ਟੀਜ਼ਰ ਸੌਂਗਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਮਿਲੀਅਨਸ ਦੇ ਵਿੱਚ ਵਿਊਜ਼ ਮਿਲ ਰਹੇ ਨੇ। ਤਾਂ ਦੱਸ ਦਈਏ ਕਿ ਜਦੋਂ ਇਸ ਦੇ ਗਾਣੇ ਦੀ ਜੇਕਰ ਗੱਲ ਕਰਾਂ ਤਾਂ ਬੋਲ ਕਾਫਰਾ ਕਿਆ ਹੋਗਾ, ਇਸੇ Song ਨੂੰ 38 ਮਿਲੀਅਨ ਵਿਊਜ਼ ਆ ਚੁੱਕੇ ਨੇ ਤੇ ਉੱਥੇ ਦੀਵਾਨੀਅਤ ਦਾ ਟਾਈਟਲ ਟਰੈਕ ਜੋ ਆ ਉਸ ਨੂੰ ਹੁਣ ਤੱਕ 78 ਮਿਲੀਅਨਸ ਲੋਕਾਂ ਦੇ ਵੱਲੋਂ ਪਸੰਦ ਕੀਤਾ ਗਿਆ ਤੇ ਟੀਜ਼ਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ, 28 ਮਿਲੀਅਨਸ ਤੱਕ ਇਸ ਨੂੰ ਵੀ ਵਿਊਜ਼ ਆ ਚੁੱਕੇ ਨੇ। ਤੇ ਜੇਕਰ ਫਿਲਮ ਦੀ ਗੱਲ ਕੀਤੀ ਜਾਵੇ ਤਾਂ 21 ਅਕਤੂਬਰ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਤਾਂ Sonam Bajwa ਦੇ ਵੱਲੋਂ ਇਸ ਤੋਂ ਪਹਿਲਾਂ ਵੀ Bollywood ਦੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਹੈ ਤਾਂ ਜਿਨ੍ਹਾਂ ਦੇ ਵਿੱਚ ਦੱਸ ਦਈਏ ਕਿ ਸਟਰੀਟ ਡਾਂਸਰ 3D ਦੇ ਵਿੱਚ Sonam Bajwa ਦਾ ਇੱਕ ਕੈਮੀਓ ਰੋਲ ਸੀਗਾ, ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਉਸ ਤੋਂ ਬਾਅਦ Sonam Bajwa ਅਕਸ਼ੇ ਕੁਮਾਰ ਦੀ ਫਿਲਮ ਹਾਊਸਫੁੱਲ 5 ਦੇ ਵਿੱਚ ਨਜ਼ਰ ਆਏ ਸੀਗੇ, ਤਾਂ ਇੱਥੇ ਉਹਨਾਂ ਦਾ ਇੱਕ ਪੰਜਾਬੀ ਡਾਇਲੌਗ ਵੀ ਕਾਫੀ ਜ਼ਿਆਦਾ ਵਾਇਰਲ ਹੋਇਆ ਸੀਗਾ। ਇਸ ਤੋਂ ਇਲਾਵਾ ਬਾਗੀ 4 ਦੇ ਵਿੱਚ ਵੀ Sonam Bajwa ਜੋ ਸੀ ਟਾਈਗਰ ਸ਼ਰੋਫ ਦੇ ਨਾਲ ਨਜ਼ਰ ਆਏ ਸੀਗੇ। ਤੇ ਹੁਣ ਜਲਦ ਹੀ ਇੱਕ ਦੀਵਾਨੇ ਕੀ ਦੀਵਾਨੀਅਤ ਦੇ ਨਾਲ 31 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ Sonam Bajwa ਵੱਡੇ ਪਰਦੇ ਤੇ ਦਸਤਕ ਦੇਵੇਗੀ।